Aam Aadmi party ਮੁਰਦਾਬਾਦ, aam aadmi party ਮੁਰਦਾਬਾਦ।
ਸੋ ਮੈਂ ਸਮਝਦਾ ਇਹ ਕੋਈ ਸਧਾਰਨ ਤਰੀਕੇ ਨਾਲ ਨਹੀਂ ਬੋਲੀ, ਪਲੈਨਿੰਗ ਨਾਲ ਬੋਲੀ ਗਈ। ਔਰ ਮੈਂ ਸਮਝਦਾ ਜਿੰਨੀ ਦੇਰ ਇਹਨੂੰ ਸਖਤ ਤੋਂ ਸਖਤ ਸਜ਼ਾ ਨਹੀਂ ਮਿਲਦੀ, ਓਨੀ ਦੇਰ ਖਾਸ ਕਰਕੇ ਸਿੱਖਾਂ ਦੇ ਜਿਹੜੇ ਹਿਰਦੇ ਨੇ ਵਲੂੰਧਰੇ ਰਹਿਣਗੇ।
ਇਹ ਇਹਨਾਂ ਦੀ ਮਾਨਸਿਕਤਾ ਜਿਹੜੀ aam aadmi party ਦੀ ਹੈ ਨਾ, ਉਹ ਸਾਨੂੰ ਸਾਰਿਆਂ ਨੂੰ ਦਿਖਦੀ ਆ ਵੀ ਇਹਨਾਂ ਨੇ ਗੋਲਕਾਂ ਚੁਕਾਉਣ ਤੋਂ ਲੈ ਕੇ ਇਸ ਸਮੇਂ ਤੱਕ ਪਹੁੰਚਣ ਵਿੱਚ ਕਿੱਡਾ ਵੱਡਾ ਇਹਨਾਂ ਦੀ ਜਿਹੜੀ ਸਾਜ਼ਿਸ਼ ਆ।
ਪੂਰੇ ਪੰਜਾਬ ਦੇ ਵਿੱਚ ਅੱਜ shiromani akali dal ਵੱਲੋਂ aam aadmi party ਦੇ ਖਿਲਾਫ ਰੋਸ ਧਰਨੇ ਵੇਖਣ ਨੂੰ ਮਿਲ ਰਹੇ ਨੇ। ਮੈਂ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ ਆ ਔਰ ਦਿੱਲੀ ਦੀ ਸਾਬਕਾ ਮੁੱਖ ਮੰਤਰੀ atishi ਦੇ ਖਿਲਾਫ ਇਹ ਰੋਸ ਵੇਖਣ ਨੂੰ ਮਿਲ ਰਿਹਾ, ਕਿਉਂਕਿ ਗੁਰੂ ਸਾਹਿਬਾਨਾਂ ਦੇ ਉੱਤੇ ਟਿੱਪਣੀ ਕਰਨ ਤੋਂ ਬਾਅਦ atishi ਵਿਵਾਦਾਂ ਵਿੱਚ ਘਿਰ ਗਈ ਹੈ ਔਰ ਇਹ shiromani akali dal ਦੇ ਜਿੰਨੇ ਵੀ ਸੀਨੀਅਰ ਲੀਡਰਸ਼ਿਪ ਹੈ, ਹੱਥਾਂ ਦੇ ਵਿੱਚ ਤਖਤੀਆਂ ਨੇ, atishi ਨੂੰ ਗ੍ਰਿਫਤਾਰ ਕਰੋ ਔਰ ਮਾਮਲਾ ਦਰਜ ਕਰਨ ਦੀ shiromani akali dal ਮੰਗ ਕਰ ਰਹੀ ਹੈ। ਮੇਰੇ ਨਾਲ ਸ਼ਰਨਜੀਤ ਸਿੰਘ ਢਿੱਲੋਂ ਨੇ, shiromani akali dal ਦੇ ਸੀਨੀਅਰ ਆਗੂ। ਇਹ ਅੱਜ ਪੂਰੇ ਪੰਜਾਬ ਦੇ ਵਿੱਚ ਤੁਸੀਂ ਸੜਕਾਂ ਦੇ ਉਤਰੇ ਹੋ, ਧਰਨੇ ਦੇ ਰਹੇ ਹੋ, ਮੰਗ ਪੱਤਰ ਵੀ ਦੇਣਾ, ਕਿ shiromani akali dal ਦੀ ਮੰਗ ਕੀ ਹੈ ਕਿ ਮਾਮਲਾ ਦਰਜ ਹੋਵੇ?
ਦੇਖੋ, ਮੈਂ ਸਮਝਦਾ ਇਹ ਜਿਹੜੇ ਸਾਡੇ ਗੁਰੂ ਸਾਹਿਬਾਨ ਦੇ ਬਾਰੇ ਮਾੜੀ ਸ਼ਬਦਾਵਲੀ ਜੋ ਬੋਲੀ ਹੈ, ਇਹ ਕੱਲੀ atishi ਨੇ ਨਹੀਂ ਬੋਲੀ, ਇਹ ਪਲੈਨਿੰਗ ਦੇ ਨਾਲ ਜਿਹੜੀ ਆਪ ਵਾਲਿਆਂ ਦੀ ਪਾਰਟੀ ਹੈ ਉਹ ਤੋਂ ਬੁਲਵਾਇਆ ਗਿਆ। ਸੋ ਮੈਂ ਸਮਝਦਾ ਇਹ ਕੋਈ ਸਧਾਰਨ ਤਰੀਕੇ ਨਾਲ ਨਹੀਂ ਬੋਲੀ, ਪਲੈਨਿੰਗ ਨਾਲ ਬੋਲੀ ਗਈ ਹੈ। ਅਸਲ ਵਿੱਚ ਜਿਸ ਤਰੀਕੇ ਦੇ ਨਾਲ ਸਾਡੀਆਂ ਸਿੱਖ ਸੰਸਥਾਵਾਂ ਦਾ ਘੋਰ ਨਿਰਾਦਰ ਕੀਤਾ ਜਾ ਰਿਹਾ, ਸ੍ਰੀ ਅਕਾਲ ਤਖਤ ਸਾਹਿਬ ਬਾਰੇ ਭੈੜੀ ਸ਼ਬਦਾਵਲੀ ਬੋਲੀ ਜਾ ਰਹੀ ਹੈ, ਇਹ ਜਾਣ ਬੁੱਝ ਕੇ ਸਾਰਾ ਕੁਝ ਪਲੈਨਿੰਗ ਨਾਲ ਕੀਤਾ ਜਾ ਰਿਹਾ। ਔਰ ਜੋ ਬੇਅਦਬੀਆਂ ਸ਼ੁਰੂ ਹੋਈਆਂ, ਇਹ ਬੇਅਦਬੀਆਂ ਵੀ ਜਦੋਂ ਦੀ ਇਹ ਪਾਰਟੀ ਬਣੀ ਆ ਉਸ ਮੌਕੇ ਤੋਂ ਸ਼ੁਰੂ ਹੋਈਆਂ ਨੇ। ਸੋ ਮੈਂ ਸਮਝਦਾ ਜਿੰਨੀ ਦੇਰ ਇਹਦਾ ਕੋਈ ਰੋਸ ਇਕੱਲੇ ਪੰਜਾਬ ਜਾਂ ਹਿੰਦੁਸਤਾਨ ਦੇ ਵਿੱਚ ਨਹੀਂ ਹੈ, ਸਾਰੇ ਵਰਲਡ ਦੇ ਵਿੱਚ ਇਹਦਾ ਰੋਸ ਪਾਇਆ ਜਾ ਰਿਹਾ। ਅੱਜ ਪੰਜਾਬ ਦੇ ਵਿੱਚ ਥਾਂ ਥਾਂ ਦੇ ਉੱਤੇ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਦੇ ਸਾਹਮਣੇ ਧਰਨੇ ਦਿੱਤੇ ਜਾ ਰਹੇ ਨੇ, ਬੜੀ ਵੱਡੀ ਗਿਣਤੀ ਦੇ ਵਿੱਚ ਰੋਸ ਧਰਨੇ ਉੱਥੇ ਲੱਗੇ ਨੇ। ਔਰ ਮੈਂ ਸਮਝਦਾ ਜਿੰਨੀ ਦੇਰ ਇਹਨੂੰ ਸਖਤ ਤੋਂ ਸਖਤ ਸਜ਼ਾ ਨਹੀਂ ਮਿਲਦੀ, ਓਨੀ ਦੇਰ ਖਾਸ ਕਰਕੇ ਸਿੱਖਾਂ ਦੇ ਜਿਹੜੇ ਹਿਰਦੇ ਨੇ ਵਲੂੰਧਰੇ ਰਹਿਣਗੇ। ਸੋ ਅਸੀਂ ਮੰਗ ਕਰਦੇ ਹਾਂ ਕਿ ਇਹਦੇ ਖਿਲਾਫ ਦੱਬ ਕੇ ਐਕਸ਼ਨ ਲਿਆ ਜਾਵੇ, ਇਹਨੂੰ ਸਖਤ ਸਜ਼ਾ ਦਿੱਤੀ ਜਾਵੇ।
ਸੋ ਮੇਰੇ ਨਾਲ ਰਣਜੀਤ ਢਿੱਲੋਂ ਵੀ ਨੇ, shiromani akali dal ਦੇ ਸੀਨੀਅਰ ਆਗੂ। ਤੁਸੀਂ ਮੈਮੋਰੰਡਮ ਵੀ ਦੇ ਰਹੇ ਹੋ।
ਦੇਖੋ, ਇਹ ਮੈਮੋਰੰਡਮ ਜਿਹੜਾ ਅਸੀਂ ਦੇ ਰਹੇ ਹਾਂ, ਤੁਹਾਨੂੰ ਪਤਾ ਉਹਦਾ ਕਾਰਨ ਕੀ ਆ।
ਇਹ ਇਹਨਾਂ ਦੀ ਮਾਨਸਿਕਤਾ ਜਿਹੜੀ aam aadmi party ਦੀ ਹੈ ਨਾ, ਉਹ ਸਾਨੂੰ ਸਾਰਿਆਂ ਨੂੰ ਦਿਖਦੀ ਆ ਵੀ ਇਹਨਾਂ ਨੇ ਗੋਲਕਾਂ ਚੁਕਾਉਣ ਤੋਂ ਲੈ ਕੇ ਇਸ ਸਮੇਂ ਤੱਕ ਪਹੁੰਚਣ ਵਿੱਚ ਕਿੱਡਾ ਵੱਡਾ ਇਹਨਾਂ ਦੀ ਜਿਹੜੀ ਸਾਜ਼ਿਸ਼ ਆ, ਉਹ ਸਾਜ਼ਿਸ਼ ਜਿਹੜੀ ਜ਼ਾਹਰ ਕਰਨੀ ਚਾਹੀਦੀ ਆ, ਉਜਾਗਰ ਕਰਨੀ ਚਾਹੀਦੀ ਆ, ਲੋਕਾਂ ਤੱਕ ਲੈ ਕੇ ਆਉਣੀ ਚਾਹੀਦੀ ਆ, ਤਾਂ ਜੋ ਆਉਣ ਵਾਲੇ ਸਮੇਂ 'ਚ ਲੋਕ ਜਾਗਰੂਕ ਹੋ ਸਕਣ, ਲੋਕ ਸਮਝ ਸਕਣ।
ਸੋ ਇਹ ਲੁਧਿਆਣਾ ਪ੍ਰਸ਼ਾਸਨ ਨੂੰ shiromani akali dal ਵੱਲੋਂ ਮੈਮੋਰੰਡਮ ਦਿੱਤਾ ਜਾ ਰਿਹਾ। ਜਿੰਨੀ shiromani akali dal ਦੀ ਸੀਨੀਅਰ ਲੀਡਰਸ਼ਿਪ ਹੈ ਔਰ akali dal ਦੀ ਲੀਡਰਸ਼ਿਪ ਮੰਗ ਕਰ ਰਹੀ ਹੈ ਕਿ ਦਿੱਲੀ ਦੀ ਸਾਬਕਾ ਮੁੱਖ ਮੰਤਰੀ, aam aadmi party ਦੀ ਲੀਡਰ, ਉਸ ਦੇ ਉੱਤੇ ਮਾਮਲਾ ਦਰਜ ਹੋਵੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.